ਸੋ ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਦੋਸਤਾਂ, ਮਿੱਤਰਾਂ ਨਾਲ, ਭੈਣ ਭਰਾਵਾਂ ਨਾਲ, ਹੋਰ ਆਂਢ ਗੁਆਂਢ ਨਾਲ ਜ਼ਰੂਰ ਸਾਂਝਾ ਕਰੋ, ਕਿਉਂਕਿ ਇਹ ਪੁੰਨ ਦਾ ਕੰਮ ਹੈ। ਸੋ ਆਪਣੀ ਰੁਝੇਵਿਆਂ ਭਰੀ ਜ਼ਿੰਦਗੀ 'ਚ ਕਿਤੇ ਨਾ ਕਿਤੇ ਜੇਕਰ ਆਪਣੇ ਕੋਲ ਇੱਕ ਪੁੰਨ ਦਾ ਕੰਮ ਹੋ ਜਾਂਦਾ, ਕਿਸੇ ਦਾ ਭਲਾ ਹੋ ਜਾਂਦਾ, ਤਾਂ ਇਹ ਲਾ ਲਓ ਵੀ ਤੁਹਾਡਾ ਜ਼ਿੰਦਗੀ ਸਫਲ ਹੋ ਜਾਂਦੀ ਹੈ। ਸੋ ਇਸ ਨੂੰ ਇੱਕ ਪੁੰਨ ਦਾ ਕੰਮ ਸਮਝ ਕੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ ਹੈ, ਖਾਸ ਕਰ ਉਹਨਾਂ ਭੈਣ ਭਰਾਵਾਂ ਦੇ ਨਾਲ, ਉਹਨਾਂ ਸਾਥੀ ਮਿੱਤਰਾਂ ਦੇ ਨਾਲ ਜਾਂ ਉਹਨਾਂ ਘਰਾਂ ਦੇ ਨਾਲ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਦੇ ਬੱਚਿਆਂ ਨੂੰ ਕੋਈ ਸਮੱਸਿਆ ਹੁੰਦੀ ਹੈ। ਤਾਂ ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੇਕਰ ਤੁਸੀਂ ਕਿਸੇ ਵੀ ਅਜਿਹੇ ਬੱਚੇ ਨੂੰ ਜਾਣਦੇ ਹੋ ਜੋ ਜਮਾਂਦਰੂ ਸੁਣ ਅਤੇ ਬੋਲ ਨਹੀਂ ਸਕਦਾ, ਤਾਂ ਉਸ ਨੂੰ ਇਹ ਖੁਸ਼ਖਬਰੀ ਹੈ ਜਾਂ ਉਸ ਲਈ ਇਹਨਾਂ ਬੱਚਿਆਂ ਲਈ ਖੁਸ਼ਖਬਰੀ ਵਾਲੀ ਗੱਲ ਹੈ। ਅਜਿਹੇ ਬੱਚਿਆਂ ਨੂੰ ਹੁਣ ਅਤੀ ਆਧੁਨਿਕ ਕੋਕਲੀਅਰ ਇੰਪਲਾਂਟ ਸਰਜਰੀ ਦੇ ਮਾਧਿਅਮ ਨਾਲ ਸੁਣਨ ਅਤੇ ਬੋਲਣ ਦੇ ਕਾਬਿਲ ਬਣਾਇਆ ਜਾ ਸਕਦਾ ਹੈ। ਠੀਕ ਹੈ ਜੀ। ਦੋਸਤੋ, ਅਕਸਰ ਕੀ ਹੁੰਦਾ ਵੀ ਆਪਾਂ ਦੇਖਿਆ ਵੀ ਆਪਣੇ ਸਮਾਜ ਦੇ ਵਿੱਚ ਜਾਂ ਘਰਾਂ ਦੇ ਵਿੱਚ ਕਈ ਵਾਰ ਤਾਂ ਅਜਿਹੇ ਆਪਣੇ ਘਰਾਂ ਦੇ ਵਿੱਚ ਹੀ ਹੁੰਦੇ ਆ ਲਾ ਲਓ ਜਾਂ ਗੁਆਂਢ 'ਚ ਹੀ ਹੁੰਦੇ ਆ ਅਜਿਹੇ ਬੱਚੇ। ਬੱਚੇ ਬਹੁਤ ਖੂਬਸੂਰਤ ਹੁੰਦੇ ਆ, ਪਰ ਕਿਸੇ ਕਾਰਨ ਜਾਂ ਤਾਂ ਬੋਲ ਨਹੀਂ ਸਕਦੇ ਜਾਂ ਸੁਣ ਨਹੀਂ ਸਕਦੇ, ਹੋਰ ਵੀ ਇੱਕ ਦੋ ਸਮੱਸਿਆਵਾਂ ਹੁੰਦੀਆਂ ਨੇ, ਹੈ ਨਾ। ਤਾਂ ਉਹਨਾਂ ਸਮੱਸਿਆਵਾਂ ਦਾ ਹੁਣ ਹੱਲ ਹੈਗਾ ਦੋਸਤੋ। ਕੀ ਹੈ ਜੀ? ਇਹ ਆਧੁਨਿਕ ਸਰਜਰੀ ਦੀ ਲਗਭਗ ਲਾਗਤ 10 ਲੱਖ ਹੈ। ਚਿੰਤਾ ਦੀ ਲੋੜ ਨਹੀਂ ਹੈ। ਹੁਣ ਇਹ ਸਰਕਾਰ ਦੀ ADIP ਯੋਜਨਾ ਦੀ ਮਦਦ ਨਾਲ ਆਦੇਸ਼ ਹਸਪਤਾਲ, ਜੋ ਕਿ ਆਪਾਂ ਸੁਣਿਆ ਬਠਿੰਡਾ ਦੇ ਕੋਲ ਆਦੇਸ਼ ਹਸਪਤਾਲ ਹੈ, ਠੀਕ ਹੈ, ਭੁੱਚੋ ਵੀ ਕਹਿ ਦਿੰਦੇ ਹਾਂ ਅਤੇ ਬਠਿੰਡਾ ਵੀ ਕਹਿ ਦਿੰਦੇ ਹਾਂ। ਆਦੇਸ਼ ਹਸਪਤਾਲ ਦੇ ENT ਵਿਭਾਗ ਵਿੱਚ ਇਹ ਸਰਜਰੀ ਮੁਫਤ ਕੀਤੀ ਜਾਂਦੀ ਹੈ। ਸੋ ਦੋਸਤੋ ਦੇਖ ਲਓ, ਹੈ ਨਾ, ਇਹਨਾਂ ਦੇ ਵਿੱਚ ਜੇਕਰ ਸਾਰੇ ਖਰਚੇ ਦੀ ਗੱਲ ਕਰੀਏ ਤਾਂ ਤਕਰੀਬਨ 10 ਲੱਖ ਦਾ ਖਰਚਾ ਇਹਨਾਂ ਦਿਖਾਇਆ, ਪਰ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਇਹ ਜਿਹੜਾ ਆਪਣੇ ਬੱਚਿਆਂ ਦੇ ਜੇਕਰ ਕੋਈ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਉਹਨਾਂ ਦਾ ਇਲਾਜ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ। ਠੀਕ ਹੈ ਜੀ। ਕਿਰਪਾ ਕਰਕੇ ਇਸ ਨੂੰ ਆਪਣੇ ਗਰੁੱਪਾਂ ਦੇ ਵਿੱਚ ਸਾਂਝਾ ਕਰਿਓ। ਦੇਖੋ, ਇਹਨਾਂ ਨੇ ਵੀ ਅਪੀਲ ਕੀਤੀ ਹੈ, ਇਸੇ ਕਰਕੇ ਮੈਂ ਸੋਚਿਆ ਵੀ ਚਲੋ ਆਪਣੇ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਜਾਗਰੂਕਤਾ ਕਿ ਜਿੱਥੇ ਤੱਕ ਵੀ ਪਹੁੰਚਦੇ ਵੀ, ਕਿਉਂਕਿ ਕਿਤੇ ਨਾ ਕਿਤੇ ਤਾਂ ਜਿਹੜਾ ਕੋਈ ਪੀੜਤ ਬੱਚਾ ਹੋਊਗਾ ਹੀ, ਜਿਹੜਾ ਕਿਸੇ ਦਾ ਭਲਾ ਹੋ ਜੇ। ਸੋ ਆਦੇਸ਼ ਹਸਪਤਾਲ ਜਿਹੜਾ NH 7 national highway ਹੈ ਬਣਿਆ ਹੋਇਆ, ਬਰਨਾਲਾ ਰੋਡ, ਬਠਿੰਡਾ। ਠੀਕ ਹੈ ਜੀ। ਜਿਹੜੀ ਡਾਕਟਰ ਗ੍ਰੇਸ ਬੁੱਧੀ ਰਾਜਾ, ਜੋ ਕਿ ਇਸ NET ਦੇ ਜਿਹੜੇ ਮੇਨ ਹੈਡ ਨੇ, ਉਹਨਾਂ ਵੱਲੋਂ ਜਿਹੜੀ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਆਦੇਸ਼ ਹਸਪਤਾਲ ਬਠਿੰਡਾ ਦੇ ਵਿੱਚ ਜਿਹੜੀਆਂ ਮਸ਼ੀਨਾਂ ਰਾਹੀਂ ਜਿਹੜਾ ਇਲਾਜ ਬਿਲਕੁਲ ਫ੍ਰੀ ਕੀਤਾ ਜਾ ਰਿਹਾ। ਸੋ ਇਸ ਤੋਂ ਪਹਿਲਾਂ ਕਿ ਕੋਈ ਦੇਰ ਹੋ ਜਾਵੇ ਜਾਂ ਕੋਈ ਸਮਾਂ ਲੰਘ ਜਾਵੇ, ਕਿਉਂਕਿ ਲਿਮਟਿਡ ਪੀਰੀਅਡ ਵਾਸਤੇ ਹੋਊਗਾ ਇਸ ਦੋਸਤੋ, ਇਸ ਨੂੰ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਦੇ ਨਾਲ ਹੋਰ ਸਾਂਝੇ ਗਰੁੱਪਾਂ ਦੇ ਵਿੱਚ ਜ਼ਰੂਰ ਸਾਂਝਾ ਕਰੋ। ਜਿੱਥੇ ਵੀ ਤੁਸੀਂ ਕਰ ਸਕਦੇ ਹੋ ਉਨਾ ਸਾਂਝਾ ਕਰੋ ਤਾਂ ਕਿ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ। ਪੁੰਨ ਦੇ ਕੰਮ ਦੇ ਵਿੱਚ ਇੰਨਾ ਕੁ ਤਾਂ ਆਪਾਂ ਕਰ ਹੀ ਸਕਦੇ ਹਾਂ। ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ।